ਜਿਵੇਂ ਪੋਲਿਊਸ਼ਨ ਪੰਜਾਬ ਔਰ ਦਿੱਲੀ ਕੇ ਅੰਦਰ बढ़ चुका है, ਬਲੇਮ ਗੇਮ ਚੱਲ ਰਹੀ ਹੈ ਪੋਲਿਊਸ਼ਨ ਪਰ।
ਜਿਮਨੀ ਚੋਣਾਂ ਦੇ ਚੀਮਾ ਜੀ, ਡੇਰਾ ਬਾਬਾ ਨਾਨਕ 'ਚ ਕਾਫੀ ਇਲਜ਼ਾਮ ਲੱਗੇ ਨੇ, ਕਹਿੰਦੇ ਗੈਂਗਸਟਰਵਾਦ ਨੂੰ ਵਧਾਵਾ ਦਿੱਤਾ ਗਿਆ ਤੇ ਉੱਥੇ ਗੈਂਗਸਟਰ ਬਿਠਾਏ ਗਏ ਜੀ।
ਕਿੱਥੇ? ਡੇਰਾ ਬਾਬਾ ਨਾਨਕ।
ਸੁਖਜਿੰਦਰ ਰੰਧਾਵਾ ਨੇ ਇਲਜ਼ਾਮ।
ਦੇਖੋ, ਰੰਧਾਵਾ ਸਾਹਿਬ ਨੂੰ ਆਪਣੀ ਪੀੜ੍ਹੀ ਹੇਠ ਸੋਟਾ ਫੇਰਨਾ ਚਾਹੀਦਾ। ਗੈਂਗਸਟਰ ਪੈਦਾ ਕਰਨ ਵਾਲੇ ਕੌਣ ਨੇ? ਕੋਈ ਬੰਦਾ ਵਿਅਕਤੀ, ਤੁਸੀਂ ਸਾਰੇ ਸਮਝਦਾਰ ਹੋ, ਪੰਜਾਬ ਦੇ ਲੋਕ ਸਮਝਦਾਰ ਨੇ, ਕੋਈ ਵੀ ਵਿਅਕਤੀ ਰਾਤੋਂ ਰਾਤ ਗੈਂਗਸਟਰ ਨਹੀਂ ਬਣਦਾ ਹੈਗਾ। ਉਹ ਭਾਈ ਉਹਨਾਂ ਤੇ 40-40 ਕੇਸ, 50-50 ਕੇਸ, ਪਿਛਲੇ 15-15 ਸਾਲ ਤੋਂ ਹਿਸਟਰੀ ਸ਼ੀਟ, ਪਿਛਲੇ 10-10 ਸਾਲ ਤੋਂ ਹਿਸਟਰੀ ਸ਼ੀਟਰ, ਪਿਛਲੇ 5-5 ਸਾਲ ਤੋਂ ਹਿਸਟਰੀ ਸ਼ੀਟਰ, ਉਹ ਕਿਹਨੇ ਪੈਦਾ ਕੀਤੇ ਪੰਜਾਬ 'ਚ? ਜਾਂ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੀ ਰਾਜ ਰਿਹਾਗਾ ਜਾਂ ਕਾਂਗਰਸ ਪਾਰਟੀ ਦਾ ਰਾਜ ਰਿਹਾਗਾ। ਸੋ ਗੈਂਗਸਟਰ ਪੈਦਾ ਕਰਨ ਵਾਲੀਆਂ ਪਾਰਟੀਆਂ ਕਿਹੜੀਆਂ ਨੇ? ਜਾਂ ਕਾਂਗਰਸ ਪਾਰਟੀ ਆ ਜਾਂ ਅਕਾਲੀ ਦਲ ਆ? ਚੰਗਾ ਹੁੰਦਾ ਜੋ ਆਪਣੀ ਪਾਰਟੀ ਛੱਡ ਕੇ ਆਜ਼ਾਦ ਲੜਦੇ, ਫਿਰ ਇਹ ਗੱਲ ਤੇ ਬੋਲ ਸਕਦੇ ਸੀਗੇ। ਸੋ ਪੰਜਾਬ ਜਾਣਦਾ ਕਿ ਗੈਂਗਸਟਰ ਖੁਦ ਉਹਨਾਂ ਨੇ ਪੈਦਾ ਕੀਤੇ ਨੇ, ਸਾਡੇ ਤੇ ਝੂਠਾ ਦੋਸ਼ ਲਾ ਰਹੇ ਨੇ।
ਲੋਕ ਲੱਗਦਾ ਫਤਵਾ ਦੇਣਗੇ ਤੁਹਾਡੇ ਹੱਕ 'ਚ?
ਪਰ ਉਹ ਕਹਿ ਰਹੇ ਨੇ 2 ਸਾਲ ਤੋਂ ਕਾਰਵਾਈ ਤਾਂ ਤੁਸੀਂ ਕੀਤੀ ਨਹੀਂ ਉਹਨਾਂ ਤੇ, ਕਹਿੰਦੇ ਚੈਲੰਜ ਕੀਤਾ ਸੀ, ਕਾਰਵਾਈ ਕਰ ਲਓ।
ਪੰਜਾਬ ਦੇ ਅੰਦਰ ਐਂਟੀ ਗੈਂਗਸਟਰ ਫੋਰਸ ਦਾ ਗਠਨ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀਤਾ। ਸਭ ਤੋਂ ਵੱਧ ਗੈਂਗਸਟਰਾਂ ਦਾ ਸਫਾਇਆ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਸਮੇਂ ਹੋਇਆਗਾ। ਸੋ ਜੋ ਕੁਛ ਮਰਜ਼ੀ ਕਹੀ ਜਾਣ, ਅੱਜ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਆ ਔਰ ਪੰਜਾਬ ਤਰੱਕੀ ਕਰ ਰਿਹਾ
ਅੰਸਾਰੀ ਵਾਲੇ ਮਾਮਲੇ ਤੇ ਕਾਰਵਾਈ ਕਿਉਂ ਨਹੀਂ ਕੀਤੀ ਸਰਕਾਰ?
ਲੋਕ ਦੇਣਗੇ ਜੀ ਫਤਵਾ ਦੇਣਗੇ ਹੱਕ 'ਚ ਲੋਕ?
ਹੈ ਜੀ।
ਅੱਜ ਲੋਕ ਫਤਵਾ ਦੇਣਗੇ ਚਾਰੇ ਸੀਟਾਂ ਤੇ?
ਅੰਸਾਰੀ ਵਾਲੇ ਮਾਮਲੇ ਤੇ ਕਹਿੰਦੇ ਕਾਰਵਾਈ।
ਬਿਲਕੁਲ, ਚਾਰੇ ਸੀਟਾਂ ਤੇ ਅੱਜ VOTING ਹੋ ਰਹੀ ਹੈ। ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਉਹਨਾਂ ਜਿਹੜੇ ਚਾਰ ਸੀਟਾਂ ਦੇ ਵੋਟਰ ਨੇਗੇ, ਉਹਨਾਂ ਨੂੰ ਅਪੀਲ ਕਰਦਾ ਕਿ ਆਪਣੇ ਘਰਾਂ ਚੋਂ ਨਿਕਲੋ, ਅਮਨ ਸ਼ਾਂਤੀ ਦੇ ਨਾਲ ਜਾ ਕੇ ਆਪਣੇ ਮਤ ਦਾ ਪ੍ਰਯੋਗ ਕਰੋ। ਵੋਟ
ਜਿਵੇਂ ਪੋਲਿਊਸ਼ਨ ਪੰਜਾਬ ਔਰ ਦਿੱਲੀ ਕੇ ਅੰਦਰ बढ़ चुका है, ਬਲੇਮ ਗੇਮ ਚੱਲ ਰਹੀ ਹੈ ਪੋਲਿਊਸ਼ਨ ਪਰ।
ਜਿਮਨੀ ਚੋਣਾਂ ਦੇ ਚੀਮਾ ਜੀ, ਡੇਰਾ ਬਾਬਾ ਨਾਨਕ 'ਚ ਕਾਫੀ ਇਲਜ਼ਾਮ ਲੱਗੇ ਨੇ, ਕਹਿੰਦੇ ਗੈਂਗਸਟਰਵਾਦ ਨੂੰ ਵਧਾਵਾ ਦਿੱਤਾ ਗਿਆ ਤੇ ਉੱਥੇ ਗੈਂਗਸਟਰ ਬਿਠਾਏ ਗਏ ਜੀ।
ਕਿੱਥੇ? ਡੇਰਾ ਬਾਬਾ ਨਾਨਕ।
ਸੁਖਜਿੰਦਰ ਰੰਧਾਵਾ ਨੇ ਇਲਜ਼ਾਮ।
ਦੇਖੋ, ਰੰਧਾਵਾ ਸਾਹਿਬ ਨੂੰ ਆਪਣੀ ਪੀੜ੍ਹੀ ਹੇਠ ਸੋਟਾ ਫੇਰਨਾ ਚਾਹੀਦਾ। ਗੈਂਗਸਟਰ ਪੈਦਾ ਕਰਨ ਵਾਲੇ ਕੌਣ ਨੇ? ਕੋਈ ਬੰਦਾ ਵਿਅਕਤੀ, ਤੁਸੀਂ ਸਾਰੇ ਸਮਝਦਾਰ ਹੋ, ਪੰਜਾਬ ਦੇ ਲੋਕ ਸਮਝਦਾਰ ਨੇ, ਕੋਈ ਵੀ ਵਿਅਕਤੀ ਰਾਤੋਂ ਰਾਤ ਗੈਂਗਸਟਰ ਨਹੀਂ ਬਣਦਾ ਹੈਗਾ। ਉਹ ਭਾਈ ਉਹਨਾਂ ਤੇ 40-40 ਕੇਸ, 50-50 ਕੇਸ, ਪਿਛਲੇ 15-15 ਸਾਲ ਤੋਂ ਹਿਸਟਰੀ ਸ਼ੀਟ, ਪਿਛਲੇ 10-10 ਸਾਲ ਤੋਂ ਹਿਸਟਰੀ ਸ਼ੀਟਰ, ਪਿਛਲੇ 5-5 ਸਾਲ ਤੋਂ ਹਿਸਟਰੀ ਸ਼ੀਟਰ, ਉਹ ਕਿਹਨੇ ਪੈਦਾ ਕੀਤੇ ਪੰਜਾਬ 'ਚ? ਜਾਂ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੀ ਰਾਜ ਰਿਹਾਗਾ ਜਾਂ ਕਾਂਗਰਸ ਪਾਰਟੀ ਦਾ ਰਾਜ ਰਿਹਾਗਾ। ਸੋ ਗੈਂਗਸਟਰ ਪੈਦਾ ਕਰਨ ਵਾਲੀਆਂ ਪਾਰਟੀਆਂ ਕਿਹੜੀਆਂ ਨੇ? ਜਾਂ ਕਾਂਗਰਸ ਪਾਰਟੀ ਆ ਜਾਂ ਅਕਾਲੀ ਦਲ ਆ? ਚੰਗਾ ਹੁੰਦਾ ਜੋ ਆਪਣੀ ਪਾਰਟੀ ਛੱਡ ਕੇ ਆਜ਼ਾਦ ਲੜਦੇ, ਫਿਰ ਇਹ ਗੱਲ ਤੇ ਬੋਲ ਸਕਦੇ ਸੀਗੇ। ਸੋ ਪੰਜਾਬ ਜਾਣਦਾ ਕਿ ਗੈਂਗਸਟਰ ਖੁਦ ਉਹਨਾਂ ਨੇ ਪੈਦਾ ਕੀਤੇ ਨੇ, ਸਾਡੇ ਤੇ ਝੂਠਾ ਦੋਸ਼ ਲਾ ਰਹੇ ਨੇ।
ਲੋਕ ਲੱਗਦਾ ਫਤਵਾ ਦੇਣਗੇ ਤੁਹਾਡੇ ਹੱਕ 'ਚ?
ਪਰ ਉਹ ਕਹਿ ਰਹੇ ਨੇ 2 ਸਾਲ ਤੋਂ ਕਾਰਵਾਈ ਤਾਂ ਤੁਸੀਂ ਕੀਤੀ ਨਹੀਂ ਉਹਨਾਂ ਤੇ, ਕਹਿੰਦੇ ਚੈਲੰਜ ਕੀਤਾ ਸੀ, ਕਾਰਵਾਈ ਕਰ ਲਓ।
ਪੰਜਾਬ ਦੇ ਅੰਦਰ ਐਂਟੀ ਗੈਂਗਸਟਰ ਫੋਰਸ ਦਾ ਗਠਨ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀਤਾ। ਸਭ ਤੋਂ ਵੱਧ ਗੈਂਗਸਟਰਾਂ ਦਾ ਸਫਾਇਆ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਸਮੇਂ ਹੋਇਆਗਾ। ਸੋ ਜੋ ਕੁਛ ਮਰਜ਼ੀ ਕਹੀ ਜਾਣ, ਅੱਜ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਆ ਔਰ ਪੰਜਾਬ ਤਰੱਕੀ ਕਰ ਰਿਹਾ
ਅੰਸਾਰੀ ਵਾਲੇ ਮਾਮਲੇ ਤੇ ਕਾਰਵਾਈ ਕਿਉਂ ਨਹੀਂ ਕੀਤੀ ਸਰਕਾਰ?
ਲੋਕ ਦੇਣਗੇ ਜੀ ਫਤਵਾ ਦੇਣਗੇ ਹੱਕ 'ਚ ਲੋਕ?
ਹੈ ਜੀ।
ਅੱਜ ਲੋਕ ਫਤਵਾ ਦੇਣਗੇ ਚਾਰੇ ਸੀਟਾਂ ਤੇ?
ਅੰਸਾਰੀ ਵਾਲੇ ਮਾਮਲੇ ਤੇ ਕਹਿੰਦੇ ਕਾਰਵਾਈ।
ਬਿਲਕੁਲ, ਚਾਰੇ ਸੀਟਾਂ ਤੇ ਅੱਜ VOTING ਹੋ ਰਹੀ ਹੈ। ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਉਹਨਾਂ ਜਿਹੜੇ ਚਾਰ ਸੀਟਾਂ ਦੇ ਵੋਟਰ ਨੇਗੇ, ਉਹਨਾਂ ਨੂੰ ਅਪੀਲ ਕਰਦਾ ਕਿ ਆਪਣੇ ਘਰਾਂ ਚੋਂ ਨਿਕਲੋ, ਅਮਨ ਸ਼ਾਂਤੀ ਦੇ ਨਾਲ ਜਾ ਕੇ ਆਪਣੇ ਮਤ ਦਾ ਪ੍ਰਯੋਗ ਕਰੋ।